ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਖੋਲਤਾ ਇਹਦਾ ਸਲਾਂਸਰ। ਮੈਂ ਕਿਹਾ ਕੰਨ ਵਾਲੇ ਖਾਂਦਾ, ਤੂੰ ਬਦਲ ਲਾ, ਐਵੇਂ ਦਿਮਾਗ ਖਰਾਬ ਕਰੀ ਜਾਂਦਾ, ਚੱਲਣਾ ਤਾਂ ਹੈਗਾ ਹੀ ਆ। ਆਹ ਰੰਗ ਰੁੰਗ ਮਚਾ ਤੇ ਸਾਰੇ, ਕਿਉਂਕਿ ਅੱਜ ਸਵੇਰ ਸਵੇਰ ਆ ਹਜੇ, ਅੱਜ ਲਾਈਟਾਂ ਹੋਣੀਆਂ ਹੀ। ਅੰਦਰ ਦਾ ਪਿਆ ਪਿਆਰੀ, ਉਹ ਕਮਰੇ 'ਚ, ਕਮਰੇ ਦੇ ਉੱਤੇ ਦਾ ਪਿਆ ਉੱਥੇ, ਉਹ ਲੈ ਕੇ ਜਾ ਚੱਕ ਕੇ ਇੱਥੋਂ। ਸਾਦਾ ਥੋੜਾ ਜਿਹਾ ਮਤਲਬ ਪਾਣੀ ਪਾਈ, ਅੱਧਾ ਕੁ ਗਲਾਸ ਹੈ, ਅੱਧਾ ਗਲਾਸ ਪਾਣੀ ਪਾ ਦੀ। ਰੇਡੀਏਟਰ ਦਾ ਢੱਕਣ ਤਾਂ ਨਹੀਂ ਖੋਲਿਆ? ਅੱਜ ਇਹਦੇ ਵੀ ਸਾਈਡ ਤੇ ਗਰੀਸ ਜਿਹਾ ਲਾਇਆ ਬੈਲਟ ਦੀ ਨਾ, ਕਿਨਾਰੀ ਕਿਨਾਰੀ ਤੇ ਲਾਇਆ, ਚੀਕਣੋਂ ਜੇ ਨਹੀਂ ਹਟਦਾ ਸੀ। ਇਹ ਵੀ ਨਹੀਂ ਚੀਕਣੋਂ ਹਟਦੇ, ਛਪੰਜਾ ਤੀਹ ਵੀ ਨਹੀਂ ਹਟਦੇ, ਉਹਦੇ ਵੀ ਲਾਤਾ ਛਪੰਜਾ ਤੀਹ ਦੇ, ਕਿਨਾਰੀਆਂ ਕਿਨਾਰੀਆਂ ਤੇ ਲਾਇਆ। ਲੇਲਾ ਹਟ ਗਿਆ। ਜਦੋਂ ਨਾ ਆਹ ਸ਼ੋ ਚੱਕੇਗਾ, ਉਹ ਪਾਣੀ ਪਾ ਦੇ, ਅੱਧੀ ਕੁ ਟੈਂਕੀ ਕਰ ਢੱਕਣ ਤੇ, ਉਦੋਂ ਮਾੜਾ ਮਾੜਾ ਹੋਰ ਲਾ ਦੇ ਸਾਫ਼ ਗਰੀਸ ਦੇਖ ਕੇ। ਆਹ ਦੇ ਇੱਥੇ ਹੀ ਚੱਕ ਲਾ, ਆਹ ਦੇਖ ਮੈਂ ਆਹ ਦੇ ਲੱਗਿਆ, ਚੱਕ ਇਹਦੇ ਵੀ ਲਾ, ਛਪੰਜਾ ਤੀਹ ਦੇ ਵੀ ਲਾ, ਸਾਈਡਾਂ ਤੇ ਹੀ ਲਾਈ ਬਸ। ਅੱਜ ਚੱਲਣ ਲੱਗਣ ਲੱਗਿਆ ਪਿੱਤਰ ਆਉਂਦਾ ਬਸ ਬੀਜਣ। ਆਪਾਂ ਚੱਲੇ ਆ ਬੰਦੇ ਛੱਡ ਆਈਏ ਮੋਟਰ ਤੇ, ਜਾਨੂੰ ਵੱਟਾਂ ਵੁੱਟਾਂ ਨੂੰ ਮਿੱਟੀ ਲਾਉਣਗੇ। ਹੋ ਗਿਆ ਸਲਾਂਸਰ ਚੇਂਜ। ਸਲਾਂਸਰ ਤੋਂ ਬਾਅਦ ਤਾਂ ਜਮਾਂ ਹੀ ਸਾਇਲੈਂਟ ਹੋ ਜਾਂਦਾ, ਹਾਂ, ਪਤਾ ਵੀ ਨਹੀਂ ਲੱਗਦਾ ਵੀ ਟਰੈਕਟਰ ਹੈ ਕਿ ਕੀ ਹੈ। ਆਪਾਂ ਬੂਮ ਤੇ ਕਰਦੇ ਖੋਲਤੀਆਂ ਲੱਤਾਂ, ਜਿਵੇਂ ਬੰਦੇ ਦੀਆਂ ਨੀ ਲੱਤਾਂ ਖੋਲ ਕੇ ਰੱਖਤੀਆਂ ਹੁੰਦੀਆਂ, ਉਵੇਂ ਖੋਲਤੀਆਂ ਦੇ ਲੱਤਾਂ ਲਾਤੀਆਂ, ਗੋਡਿਆਂ ਤੋਂ ਥੱਲੇ ਥੱਲੇ ਲਾ ਤੇ, ਤੇ ਹੁਣ ਉੱਪਰੋਂ ਲਾਉਣਾ ਪੈਣਾ।
ਗੋਪੀ, ਤੂੰ ਐਵੇਂ ਕਰ, ਘਰੇ ਜਾ, ਘਰੇ ਪਿੱਤੂ ਚਾਚੇ ਦੀ ਰੋਟੀ ਲੈ ਜਾ ਉੱਥੇ ਬੱਲਵਾਲ ਵਾਲੇ ਰਾਹ ਤੇ ਭੱਜ ਜਾ ਕੇ ਨਾ, ਨਾਲੇ ਉੱਥੇ ਰਹਿ ਚਾਚੇ ਕੋਲੇ। ਜਿੰਨਾ ਜਿੰਨਾ ਚਿਰ ਮੌਸਮ ਠੰਡਾ ਉਨਾ ਚਿਰ ਉੱਥੇ ਰਹਿ ਚਾਚੇ ਕੋਲੇ ਮਸ਼ੀਨ ਤੇ। ਉਹਦੀ ਰੋਟੀ ਘਰੋਂ ਬਣਾ ਕੇ ਨਾ ਉੱਥੇ ਲੈ ਜਾ ਚਾਚੇ ਕੋਲੇ, ਅੰਬ ਵਾਲੀ ਮੋਟਰ ਤੇ ਜਿੱਥੇ। ਇਹ ਆਪਾਂ ਇੱਥੋਂ ਖੋਲ ਦੇਣਾ। ਆ ਦੇ, ਆਹ ਬੰਪਰ ਦੇ ਮਨੂੰ ਆਹ ਨਟ ਖੋਲ ਦੇਣਾ, ਆਹ ਨਟ ਖੋਲ ਦੇਣਾ, ਆਹ ਖੋਲ੍ਹਿਆ। ਇਰਸ਼ਾਦ, ਆਹ ਸਪਲਾਈ ਤਾਂ ਫਿਰ ਇੱਧਰ ਹੀ ਰਹਿ ਜਾਊਗੀ। ਆਹ ਪੈਪ ਤਾਂ ਉਹ ਫਿਰ ਇੱਧਰ ਹੀ ਇਕੱਠੀ ਕਰਕੇ ਨਾ, ਆਹ ਦੇਖ ਇੱਧਰੋਂ ਉਹ ਆਹ ਤੋੜਨਾ ਪੈਣਾ ਇਰਸ਼ਾਦ ਤੈਨੂੰ। ਆਹ ਉਥੋਂ ਦੋ ਤਿੰਨ ਲੋਕ ਹੋਰ ਲੈ ਆਵਾਂਗੇ, ਜੇ ਬੰਨਣਾ ਪੈਂਦਾ ਬੰਨ ਦਾਂਗੇ ਲੋਕਾਂ ਨੂੰ, ਕਿਉਂਕਿ ਹੁਣ ਰਿਓ ਨੂੰ ਚਲਾਉਂਦੇ ਆ। ਇੱਕ ਇਰਸ਼ਾਦ, ਉਹ ਹਰਾ ਪੈਪ ਵੀ ਕੱਢ ਕੇ ਰੱਖ ਦਈਏ ਹੈਂ। ਆਹੋ, ਉਹਨੂੰ ਐਵੇਂ ਕੀ ਰੱਖਣਾ ਵਿੱਚ। ਆ ਸਪਰੇਅ ਪੰਪ ਵਾਲਾ ਸਮਾਨ ਸਾਰਾ ਸਾਂਭ ਲਾ। ਮੇਰੀ ਗੱਲ ਦੱਸ, ਆਪਾਂ ਚੈਨ ਕੁੱਪੀ ਜਿਹੜੀ ਪਿਛਲੀ ਵਾਰ ਆਪਾਂ ਰਿਓ ਪਾਉਂਦੇ ਸੀ, ਉਹ ਸ਼ਕਤੀਮਾਨ ਵਾਲਾ ਭੋਲੂ ਸਰਦਾਰ ਦਾ ਲੈ ਕੇ ਆਂਦਾ, ਉਹਦੇ ਨਾਲ ਦੀ ਨਵੀਂ ਲੈ ਲਈਏ ਕਿ ਹੋਰ ਕੋਈ ਲੈਣੀ ਆ? ਦੇਖ ਲਓ ਵੀਰੇ, ਲਵਾਈ ਝੋਨੇ ਦੀ ਪਈ ਆ ਨਾ ਪਰੋਈ, ਗਿਣੇ ਪਏ ਆ ਨਾ ਸਿਆਲ। ਦੇਖ ਲਓ, ਮੱਕੀ ਦੇ ਵੱਢ ਚੰਨ ਵਾਲੇ ਦੇ ਸਾਰਾ ਮਾਲ ਗਦਾਮ ਵਿੱਚ ਹੀ ਆ। ਹਰਾ ਭਰਾ ਕਰ ਦਿੰਦੀ ਆ ਮਿੰਟਾਂ 'ਚ ਖਾਤੇ। ਮੈਟ ਵਾਲੀ ਪਨੀਰੀ ਆ ਇਹ ਸਾਰੀ। ਲਵਾਈ ਦਾ ਬਾਹਲਾ ਫਰਕ ਆ ਯਾਰ ਮੈਟ ਵਾਲੀ ਪਨੀਰੀ ਦਾ, ਸੱਚੀ ਗੱਲ ਬਹੁਤ ਜ਼ਿਆਦਾ ਫਰਕ ਆ ਲਵਾਈ ਦਾ। ਹੱਥ ਵਾਲੀ ਪਨੀਰੀ ਬੀਜਣ ਦੇ ਨਾਲੋਂ ਤੇ ਮਸ਼ੀਨ ਵਾਲੀ ਪਨੀਰੀ ਦਾ ਲਵਾਈ ਦਾ ਬਹੁਤ ਜ਼ਿਆਦਾ ਫਰਕ ਆ। ਬ੍ਰੇਕਫਾਸਟ ਟਾਈਮ ਹੋਇਆ ਹੋਇਆ ਬੰਦਿਆਂ ਦਾ, ਰੋਟੀ ਖਾਂਦੇ ਆ ਪਿੱਤਰ ਹੋਣੀ। ਬ੍ਰੇਕਫਾਸਟ ਟਾਈਮ ਹੋਇਆ ਹੈ ਤੇ ਚੱਲ ਰਿਹਾ ਬ੍ਰੇਕਫਾਸਟ। ਬਸ ਵੀਰ ਪੁੱਛਦੇ ਸੀ ਵੀ ਵੀਰੇ ਸਾਈਡ ਤੇ ਕਿਵੇਂ ਕਰਦੇ? ਵੀਰੇ ਸਾਈਡ ਤੇ ਵੀ ਬਸ ਦੋ ਗੇੜੇ ਲਾ ਦਈਦੇ ਆ, ਜਿਵੇਂ ਆਪਾਂ ਆਲੂਆਂ ਦੇ ਵਿੱਚ ਨਹੀਂ ਲਾਉਂਦੇ, ਉਵੇਂ ਹੀ ਦੋ ਗੇੜੇ ਲਾ ਦਈਦੇ ਆ। ਤੇ ਉਨੀ ਦੂਰ ਰੱਖ ਰੱਖ ਕੇ ਮੋੜੀ ਜਾਣਾ ਸਾਈਡ ਤੇ, ਬਾਅਦ ਚ ਦੋ ਗੇੜੇ ਲਾ ਦੇਣੇ ਬਸ। ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ, ਬਸ ਦੋ ਗੇੜੇ ਸਾਈਡ ਤੇ ਲਾ ਦਈਦੇ ਬਸ, ਪੂਰਾ ਵਧੀਆ ਹੋ ਜਾਂਦਾ।
ਅੱਜ ਦੋਨੇ ਛੋਟੇ ਨਿੱਕੇ ਹੁਣ ਪਿੱਤਰ ਨਾਲ ਛੁੱਟੀਆਂ ਛੁੱਟੀਆਂ ਕਹਿੰਦੇ ਨਾਲ ਹੀ ਰਹਿਣਾ ਚਾਚੇ ਦੀ ਮਸ਼ੀਨ ਤੇ ਬੈਠਣ ਨੂੰ। ਰੋਟੀ ਖਾਂਦੇ ਹੋ ਗਿਆ ਜੀ ਰੈਡੀ ਹੁਣ ਆਪਣਾ ਯੂਰੀਏ ਦੇ ਲਈ ਤਿਆਰ। ਐਨ ਪੂਰੇ ਮੂਹਰੇ ਨਟ ਨੁਟ ਲਾ ਤੇ ਹੁਣ ਦੇਖਦੇ ਆ ਕੀ ਬਣਦਾ ਇਹਦਾ। ਨਿੱਪਲ ਨੁੱਪਲ ਬੰਦ ਕਰਤਾ ਸਾਰਾ ਕੁਛ, ਛੋਟਾ ਜਿਹਾ ਹੋ ਗਿਆ ਹੁਣ ਦਾ ਟਰੈਕਟਰ। ਮਗਰੋਂ ਪੰਪ ਦੀਆਂ ਬੈਲਟਾਂ ਲਾਤੀਆਂ ਆਪਾਂ ਵੀ ਪੰਪ ਯੂਜ਼ ਨਾ ਹੋਵੇ, ਵੀ ਪੰਪ ਚਲਾਉਣ ਦੀ ਤਾਂ ਲੋੜ ਹੀ ਨਹੀਂ ਆਪਾਂ ਨੂੰ, ਤਾਂ ਕਰਕੇ ਉਹਦੀਆਂ ਬੈਲਟਾਂ ਲਾਤੀਆਂ। ਕੱਲੀ ਪੀਟੀਓ ਚੱਲੀ ਜਾਊ ਹੁਣ ਬਸ। ਅੱਜ ਟੈਕਸੀ ਵਾਲੇ ਵੀਰਾਂ ਨੇ ਧਰਨਾ ਲਾਇਆ ਹੋਇਆ ਵਾ ਮੈਨੂੰ ਲੱਗਦਾ ਇੱਥੇ ਹਨਾ, ਕਿਉਂਕਿ ਟੈਕਸੀਆਂ ਜ਼ਿਆਦਾ ਖੜੀਆਂ, ਦੇਖਣ ਨੂੰ ਤਾਂ ਉਹੀ ਲੱਗਦੇ ਫਿਰ ਟੈਕਸੀਆਂ ਵਾਲਿਆਂ ਦਾ ਹੀ ਆ ਮੈਨੂੰ ਲੱਗਦਾ। ਟਰੱਕ ਕਿਸਾਨ ਯੂਨੀਅਨ ਅਤੇ ਟਰੱਕ ਯੂਨੀਅਨ ਨੇ ਧਰਨਾ, ਮੈਂ ਤਾਂ ਅੱਜ ਹੀ ਪਤਾ ਲੱਗਿਆ, ਅੱਜ ਹੀ ਦੇਖਿਆ। ਚਲੋ ਆਪਣਾ ਗੇੜਾ ਸੀਗਾ, ਤਿੰਨ ਸੌ ਰੁਪਈਆ ਬਚਾਤਾ ਭਰਾਵਾਂ। ਤੇ ਹੁਣ ਇਹ ਨਹੀਂ ਪਤਾ ਆਪਾਂ ਨੂੰ ਵੀ ਧਰਨਾ ਹੈ ਕਿਸ ਚੀਜ਼ ਦਾ ਸੀਗਾ, ਪਰ ਧਰਨਾ ਜ਼ਰੂਰ ਲੱਗਿਆ ਹੋਇਆ ਵਾ। ਆਹ ਪੁਲ ਬੜਾ ਵਧੀਆ ਜਿਹਾ ਮੋੜ ਆ ਸਾਲਾ, ਬੜੀ ਵਧੀਆ ਫੀਲਿੰਗ ਜਿਹੀ ਆਉਂਦੀ ਹੈ ਇੱਥੋਂ ਮੁੜਦਿਆਂ। ਹੂੰ ਯਾਰ ਸਾਡਾ ਪੰਜਾਬ ਜਾਂ ਸਾਡਾ ਇੰਡੀਆ ਕਿਸੇ ਬਾਹਰਲੇ ਮੁਲਕਾਂ ਨਾਲੋਂ ਘੱਟ ਆ ਯਾਰ, ਦੱਸੋ ਹੈਂ, ਦੱਸੋ। ਇੰਨੀ ਸੋਹਣੀ ਰੋਡ, ਇੰਨਾ ਸੋਹਣਾ ਸਭ ਕੁਝ ਹੈਗਾ ਵਾ, ਬਸ ਉਹ ਤਾਂ ਬਦਨਾਮ ਕਰਨ ਵਾਲੇ ਬੰਦੇ ਬਦਨਾਮ ਕਰੀ ਜਾਂਦੇ ਰਹਿੰਦੇ ਆ। ਨਹੀਂ ਤਾਂ ਐਵੇਂ ਵੀ ਫਲਾਨਾ ਸੋਨੇ ਦੀ ਚਿੜੀ ਨਹੀਂ ਹੈਗਾ, ਇਹ ਨਹੀਂ ਹੈਗਾ, ਸਾਰਾ ਕੁਝ ਹੈਗਾ ਯਾਰ, ਠੀਕ ਨਹੀਂ? ਐਵੇਂ ਨਾ ਬਦਨਾਮ ਕਰਿਆ ਕਰੋ। ਹਾਂ, ਮੈਂ ਤਾਂ ਹਮੇਸ਼ਾ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਦੇਖੋ, ਚਾਹੇ ਆਪਾਂ ਇੱਥੇ ਰਹਿੰਦੇ ਹਾਂ ਪੰਜਾਬ 'ਚ, ਚਾਹੇ ਕੋਈ ਸਮਝ ਲਓ ਹਰਿਆਣੇ ਰਹਿੰਦਾ, ਇੰਡੀਆ 'ਚ ਕਿਸੇ ਵੀ ਕੋਨੇ 'ਚ ਰਹਿੰਦਾ ਹਨਾ, ਸਭ ਨੂੰ ਆਪੋ ਆਪਣੀ ਜਗ੍ਹਾ ਪਿਆਰੀ ਆ, ਜਿੱਥੇ ਉਹਨਾਂ ਦਾ ਜਨਮ ਹੋਇਆ ਉਹ ਪਿਆਰੇ। ਜਿਹੜੇ ਵੀਰ ਕੈਨੇਡਾ 'ਚ ਜਾ ਕੇ ਉੱਥੇ ਕੰਮ ਕਰਦੇ ਆ, ਉੱਥੇ ਬਿਜ਼ਨਸ ਕਰਦੇ ਆ ਆਪਣੇ ਕੈਨੇਡਾ, ਅਮਰੀਕਾ ਜਾਂ ਬਾਹਰ ਕਿਸੇ ਵੀ ਕੰਟਰੀ 'ਚ ਲਾ ਲਓ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਇੰਗਲੈਂਡ ਹੋ ਗਿਆ ਹਨਾ, ਸਭ ਕਿਤੇ, ਉਹਨਾਂ ਨੂੰ ਉਹ ਵਧੀਆ ਯਾਰ, ਠੀਕ ਨਹੀਂ? ਖਾਣੀ ਤਾਂ ਰੋਟੀ ਆ ਵਧੀਆ ਤਰੀਕੇ ਨਾਲ ਹਨਾ, ਹਰੇਕ ਦੇ ਆਪੋ ਆਪਣੇ ਕਰਮ ਆ। ਦਾਣਾ ਪਾਣੀ ਵਾਹਿਗੁਰੂ ਨੇ ਜਿੱਥੇ ਖਿਲਾਰਿਆ ਵਾ ਉੱਥੇ ਦਾ ਤੁਸੀਂ ਖਾਣਾ ਹੀ ਖਾਣਾ ਵਾ, ਠੀਕ ਨੀ?
ਜੇ ਤੁਸੀਂ ਨਾ ਜਿਵੇਂ ਆਪਾਂ ਕਈ ਵਾਰ ਕਹਿ ਦਿੰਦੇ ਨਾ ਯਾਰ ਮੇਰੇ ਰੋਟੀ ਬੁਰਕੀ ਨਹੀਂ ਲੰਘੀ, ਉਹ ਵੀਰੇ ਬੁਰਕੀ ਆਪਣੇ ਕਰਮਾਂ 'ਚ ਹੁੰਦੀ ਨਹੀਂ, ਸਿੱਧੀ ਜਿਹੀ ਦੱਸਾਂ, ਉਹ ਆਪਣੇ ਕਰਮਾਂ 'ਚ ਹੁੰਦੀ ਨਹੀਂ ਬੁਰਕੀ, ਠੀਕ ਨੀ? ਤੇ ਫਿਰ ਉਹ ਲੰਘਣੀ ਵੀ ਕਿਵੇਂ ਹੁੰਦੀ ਆ ਅੰਦਰ। ਤੇ ਉਹੀ ਗੱਲ ਆ ਕਿ ਰੋਟੀ ਤਾਂ ਜਿੰਨੀ ਵਾਹਿਗੁਰੂ ਨੇ ਕਰਮਾਂ 'ਚ ਲਿਖੀ ਆ, ਜਿੱਥੇ ਜਿੱਥੇ ਲਿਖੀ ਆ, ਜਿੱਥੇ ਜਿੱਥੇ ਦਾ ਖਾਣਾ ਲਿਖਿਆ, ਤੁਸੀਂ ਜਿੱਦਾਂ ਮਰਜ਼ੀ ਕੋਸ਼ਿਸ਼ ਕਰ ਲਓ ਵੀ ਮੈਂ ਨਹੀਂ ਉੱਥੇ ਜਾਣਾ, ਤੁਸੀਂ ਪਹੁੰਚਣਾ ਹੀ ਪਹੁੰਚਣਾ। ਤੇ ਜਿਹਦੇ ਕਰਮਾਂ 'ਚ ਬਾਹਰਲੇ ਪੀਜ਼ੇ ਲਿਖੇ ਆ, ਉਹਨਾਂ ਨੇ ਉੱਥੇ ਬਾਹਰ ਜਾ ਕੇ ਪੀਜ਼ੇ ਖਾਣੇ ਹੀ ਖਾਣੇ ਆ, ਚਾਹੇ ਲੱਖ ਜ਼ੋਰ ਲਾ ਲਓ, ਉਹਨੇ ਪਹੁੰਚ ਹੀ ਜਾਣਾ ਕਿਤੇ ਨਾ ਕਿਤੇ। ਕੋਈ ਲੱਖ ਜ਼ੋਰ ਲਾ ਲਵੇ ਉਹਨੂੰ ਰੋਕਣ ਦੀ ਜਾਂ ਕੁਛ ਵੀ ਕਰਨ ਦੀ, ਪਰ ਉਹ ਨਹੀਂ ਰੁਕ ਸਕਦਾ, ਤਾਂ ਉਹਨੇ ਪਹੁੰਚ ਹੀ ਜਾਣਾ, ਠੀਕ ਨੀ? ਤਾਂ ਇਸ ਕਰਕੇ ਵਾਹਿਗੁਰੂ ਦਾ ਹਮੇਸ਼ਾ ਭਲਾ ਹੀ ਮੰਗ ਭਲਾ ਹੀ ਮੰਗਿਆ ਕਰੋ ਵਾਹਿਗੁਰੂ ਤੋਂ ਕਿ ਵਾਹਿਗੁਰੂ ਜਿੱਥੇ ਵੀ ਰੱਖੀਂ ਆਪਦੇ ਚਰਨਾਂ ਨਾਲ ਜੋੜ ਕੇ ਰੱਖੀਂ। ਬਸ ਕਿਰਤ ਕਮਾਈ ਕਰਨ ਦਾ ਤੇ ਨਾਮ ਜਪਣ ਦਾ ਬਲ ਬਖਸ਼ਿਸ਼ ਕਰਿਓ ਬਾਬਾ ਜੀ। ਤੇ ਬਸ ਇੱਕ ਹੱਕ ਸੱਚ ਦੀ ਕਮਾਈ ਹੈ ਨਾ, ਬਸ ਬਾਕੀ ਜੋ ਹੁਣ ਹੋਣਾ ਉਹ ਵਾਹਿਗੁਰੂ ਨੇ ਕਰਕੇ ਹੀ ਹਟਣਾ। ਆਪਾਂ ਰੋਈ ਜਾਈਏ, ਬਸ ਆਪਣੀ ਤਾਂ ਇੱਕੋ ਹੀ ਅਰਦਾਸ ਆ ਵੀਰੇ ਵਾਹਿਗੁਰੂ ਅੱਗੇ ਕਿ ਜਿੱਥੇ ਵੀ ਆਪਣੇ ਵੀਰ ਭੈਣ ਵੱਸਦੇ ਆ ਸਭ ਨੂੰ ਸੁੱਖੀ ਵਸਾਈਂ, ਸਭ ਦੀ ਮੱਤ ਦੇਈਂ ਸਭ ਨੂੰ ਕਿ ਵਧੀਆ ਆਪਦਾ ਕੰਮ ਕਰਨ, ਸਾਰਾ ਕੁਝ ਵਧੀਆ ਚੱਲੇ ਸਭ ਦਾ। ਜਿਹੜੇ ਲੱਤਾਂ ਖਿੱਚਣ ਵਾਲੇ ਆ ਉਹਨਾਂ ਨੂੰ ਵੀ ਸੁਮੱਤ ਬਖਸ਼ਿਓ ਵਾਹਿਗੁਰੂ ਜੀ। ਬਸ ਜਿੱਥੇ ਮਰਜ਼ੀ ਰਹਿਣ, ਆਪਦਾ ਕੰਮ ਕਰਨ ਵਧੀਆ ਤਰੀਕੇ ਨਾਲ, ਹਨਾ, ਸਭ ਨੂੰ ਤਰੱਕੀਆਂ ਮਿਲਣ, ਕਾਮਯਾਬੀ ਮਿਲੇ ਸਭ ਦੇ ਕੰਮਾਂ ਦੇ ਵਿੱਚ। ਬਸ ਆਪਣਾ ਤਾਂ ਇਹੀ ਹੁੰਦਾ ਵੀਰੇ ਵੀ ਬਸ ਕਿਸੇ ਵੀ ਵੀ ਕੋਈ ਵੀ ਵੀਰ ਭੈਣ ਭਰਾ ਦੁਖੀ ਨਾ ਹੋਵੇ, ਸਭ ਦੀਆਂ ਉਮੀਦਾਂ ਆਸਾਂ ਪੂਰੀਆਂ ਹੋਣ, ਸਭ ਦੀ ਝੋਲੀ ਖੈਰ ਪਾਵੇ ਵਾਹਿਗੁਰੂ। ਬਸ ਇੱਦਾਂ ਹੀ ਆ ਆਪਣਾ ਤਾਂ ਬਾਈ। ਬਸ ਇੱਕ ਹੋਰ ਵੀ ਆ ਨਾ ਵੀਰੇ, ਨਿੱਕੀ ਖੁਸ਼ੀ ਚੋਂ ਖੁਸ਼ੀ ਲੱਭਣੀ ਸਿੱਖੋ, ਆਪਣੇ ਆਪ ਸਹੀ ਹੋ ਜਾਂਦਾ। ਆਪਾਂ ਨਾ ਆਪਾਂ ਨਿੱਕੀਆਂ ਖੁਸ਼ੀਆਂ ਚੋਂ ਖੁਸ਼ੀਆਂ ਨਹੀਂ ਮਹਿਸੂਸ ਕਰਦੇ। ਜੇ ਆਪਾਂ ਕਹਿੰਦੇ ਯਾਰ ਜੇ ਉਹ ਹੋਊ ਤਾਂ ਆਪਣੇ ਤੋਂ ਦੇਖੋ ਵਧੀਆ ਤਰੀਕੇ ਨਾਲ ਆਪਦਾ ਰਹਿਣ ਦਾ, ਬਸ ਆਪਣੇ ਆਪ ਖੁਸ਼ੀ ਰੱਖੋ, ਬਸ ਟੈਨਸ਼ਨ ਨਾ ਦਿਮਾਗ ਤੇ ਲਵੋ, ਜੋ ਕਰਨਾ ਵਾਹਿਗੁਰੂ ਨੇ ਉਹ ਕਰ ਹੀ ਦੇਣਾ, ਹਨਾ। ਬਸ ਲੈ ਲਓ, ਇੱਥੋਂ ਤਾਂ ਆਉਂਦੀ ਆ ਨਾ ਫੀਲਿੰਗ ਬਾਹਰਲੀ। ਬਾਈ ਸਾਡਾ ਤਾਂ ਸ਼ਹਿਰ ਲੁਧਿਆਣਾ ਪੂਰਾ ਸੋਹਣਾ ਵਾ।
ਇੱਕ ਅਸੀਂ ਤਾਂ ਭਾਗਾਂ ਵਾਲੇ ਆ ਵੀ ਪੰਜਾਬ 'ਚ ਜੰਮੇ, ਉੱਤੋਂ ਦੀ ਹੋਰ ਭਾਗਾਂ ਵਾਲੇ ਆ ਕਿ ਅਸੀਂ ਲੁਧਿਆਣੇ ਦੇ ਏਰੀਏ 'ਚ ਜੰਮੇ, ਵੀ ਲੁਧਿਆਣਾ ਸ਼ਹਿਰ ਆ ਸਾਡਾ। ਆਪਾਂ ਨੂੰ ਤਾਂ ਬਾਈ ਵਧੀਆ ਲੱਗਦਾ ਲੁਧਿਆਣਾ, ਕੋਈ ਮਾੜਾ ਕਹਿੰਦਾ, ਕੋਈ ਕੁਛ ਕਹਿ ਦਿੰਦਾ, ਭਾਈ ਸਾਨੂੰ ਚੰਗਾ, ਸਾਡੇ ਲਈ ਲੁਧਿਆਣਾ ਚੰਗਾ। ਲਓ ਜੀ, ਅੱਜ ਵੀਰੇ ਉਹਨਾਂ ਨੂੰ ਫੋਨ ਕਰਿਆ ਸੀ ਆਪਾਂ ਕਿ ਵੀਰੇ ਆ ਸਾਡੇ ਰੋਟਾਵੇਟਰ ਦੇ ਬਲੇਡ ਘਸ ਗਏ, ਤਾਂ ਇਹਦਾ ਹੱਲ ਕਰੋ। ਤਾਂ ਫਿਰ ਵੀਰੇ ਉਹਨਾਂ ਨੇ ਆਪਦਾ ਬੰਦਾ ਭੇਜ ਕੇ ਸਾਰੇ ਬਲੇਡ ਹੀ ਬਦਲਾਤੇ। ਆਹ ਜਮਾਂ ਹੀ ਨੇੜੇ ਲਾਤੇ ਸੀ, ਖਤਮ ਹੋ ਗਏ ਸੀ। ਆਹ ਲੈ, ਇੱਕ ਸੀਜ਼ਨ 'ਚ ਹੀ ਘਸਾ ਤੇ। ਫਿਰ ਵੀਰੇ ਉਹਨਾਂ ਨੇ ਬੰਦਾ ਭੇਜਿਆ, ਮੈਂ ਕਿਹਾ ਵੀਰੇ ਸਾਡੇ ਕੋਲ ਟਾਈਮ ਨਹੀਂ, ਤੁਸੀਂ ਭੇਜੋ। ਤੇ ਇੱਕ ਆਪਾਂ ਤਵੀਆਂ ਨਵੀਆਂ ਲਵਾਈਆਂ, ਉਹਦੀ ਦੂਜੀ ਤਵੀ ਖਰਾਬ ਹੋ ਗਈ ਸੀ, ਆਹ ਤਵੀ ਨਵੀਂ ਲਵਾਤੀ, ਦੂਜੇ ਪਾਸੇ ਵਾਲੇ ਵੀ ਲਾਉਣੀ ਆ, ਕਿਉਂਕਿ ਮੱਕੀ ਦੇ ਵਿੱਚ ਦੋਨਾਂ ਦੀ ਲੋੜ ਆ ਤਵੀਆਂ ਦੀ। ਉਹ ਉਹ ਜਿਹੜਾ ਦੂਜਾ ਖੜਾ ਉਹਦੇ ਯਾਰ ਆਹ ਨਟ ਨੂਟ ਜੇ ਦੇਖਦੀ, ਉਹਦੇ ਖੜਾ ਤੁਹਾਡੇ ਵਾਲਾ, ਠੀਕ ਨੀ? ਇਹਦਾ ਤੇਲ ਜਿਹਾ ਵੀ ਦੇਖਦੀ ਕਿੰਨਾ ਚਾਹੀਦਾ। ਸਰਵਿਸ ਵੀਰੇ ਉਹਨਾਂ ਦੀ ਬਹੁਤ ਵਧੀਆ ਵੀ, ਆਪਾਂ ਨੂੰ ਤਾਂ ਪਸੰਦ ਆ। ਅੱਜ ਮੂੰਗੀ ਵੱਢੀ ਸੀ। ਮੈਂ ਕਿਹਾ ਉਹ ਸ਼ਟਰ ਦੇ ਗੇਟ ਬੰਦ ਕਰ ਦੇ, ਹਨੇਰੀ ਜੀ ਉੱਠਦੀ ਆ, ਹੋਰ ਨਾ ਹਵਾ ਆ ਜਾਵੇ। ਅੱਜ ਮੂੰਗੀ ਵੱਢੀ ਸੀ ਆਪਣੇ ਸੀਗੇ ਇਹ ਅੱਠ, ਸਾਢੇ ਅੱਠ ਕਿੱਲੇ ਸੀ, ਸਾਢੇ ਅੱਠ ਕਿੱਲੇ ਚੋਂ ਇੰਨੀ ਕੁ ਹੋਈ ਇਹਦੇ। ਅੱਠ ਪੰਜ ਚਾਲੀ, ਚਾਲੀ ਕੁਇੰਟਲ ਤਾਂ ਹੈ ਨਹੀਂ, ਕਿਉਂਕਿ ਚੌਦਾਂ ਫੁੱਟੀ ਟਰਾਲੀ ਆ, ਇਹਦੇ ਵਿੱਚ ਫੂਸ ਤਾਂ ਵਾਲਾ ਨਿਕਲਦਾ ਨਹੀਂ। ਤੇ ਫੂਸ ਦੇਖ ਲਓ ਬਿਲਕੁਲ ਨਹੀਂ ਹੈਗੀ ਇੰਨੀ ਸਫਾਈ, ਦੇਖ ਲਓ ਹਜੇ ਸਿੱਧੀ ਕੰਬਾਈਨ ਤੋਂ ਹੀ ਵੱਢ ਕੇ ਆਈ ਹੋਈ ਆ, ਦੇਖ ਲਓ। ਬਸ ਇਹੀ ਆ ਕਿ ਇਹਨੂੰ ਸਪਰੇਅ ਕੀਤੀ ਤੋਂ ਬਾਅਦ ਜ਼ਿਆਦਾ ਦਿਨ ਦੇ ਦੇਵੇ, ਫੇਰ ਕੁਛ ਨਹੀਂ ਹੁੰਦਾ ਇਹਨੂੰ। ਸਪਰੇਅ ਕੀਤੀ ਤੋਂ ਬਾਅਦ ਪੰਜ ਛੇ ਦਿਨ ਦੇ ਦਿਓ, ਐਨ ਸਾਫ ਸੁਥਰੀ ਨਿਕਲਦੀ ਹੈ। ਲਓ ਜੀ, ਚੱਲਦਾ ਅੱਜ ਫੇਰ ਮੱਕੀ ਵੱਢਣ ਦਾ ਕੰਮ। ਹੁਣ ਇੱਕ ਮਸ਼ੀਨ ਤਾਂ ਆਪਣੀ ਰਹਿਣੀ ਆ ਦੋ ਚਾਰ ਦਿਨ, ਸ਼ਾਇਦ ਕੱਲ ਨੂੰ ਦੋਵਾਂ ਦਾ ਵੀ ਲਵਾ ਲਈਏ ਝੁੱਟੀ। ਤੇ ਭਰ ਚੱਲੀ ਟਰਾਲੀ ਤੇ ਚੱਲਿਆ ਲੈ ਕੇ ਕਮਲ। ਅਸਲੀ ਬੈਲਟ ਸੁੱਕ ਕੇ ਫੇਰ ਆਵਾਜ਼ ਕਰਨ ਲੱਗ ਗਈ, ਸਵੇਰੇ ਗਰੀਸ ਦਿੱਤਾ ਤੇ ਫੇਰ ਆਵਾਜ਼ ਕਰਨ ਲੱਗ ਗਈ।
ਸਵੇਰੇ ਸਵੇਰੇ ਹਟ ਗਈ ਸੀ ਆਵਾਜ਼ ਕਰਨ। ਹੋਰ ਲਾਉਂਦੇ ਆ ਸਮਾਰ ਕੇ ਇਹਨੂੰ ਸੈੱਟ। ਕੰਨੀ ਤੇ ਗਰੀਸ ਲਾਉਣ, ਇਹ ਬਹੁਤ ਇਹਦੀ ਭੈੜ ਆ ਹਾਲੈਂਡ ਦੇ ਵਿੱਚ। ਤੇ ਉਧਰ ਚੱਲਦੀ ਆ ਮਸ਼ੀਨ, ਵੱਢੀ ਜਾਂਦੀ ਆ ਮੱਕੀ ਆਪਣੀ। ਇਹ ਖੇਤ ਦੇ ਵਿੱਚ ਨਾ ਥੋੜੀ ਜਿਹੀ ਜਗ੍ਹਾ ਪਾਣੀ ਦੀ ਪ੍ਰੋਬਲਮ ਸੀਗੀ, ਉਹ ਵਿਚਾਲੇ ਜੇ ਅੱਧੇ ਕੁ ਪੱਟੇ ਨੂੰ, ਬਾਕੀ ਤਾਂ ਸਾਰੀ ਵਧੀਆ ਖੜੀ ਆ ਮੱਕੀ ਪੂਰੀ ਉਹਦੇ ਪਰਲੇ ਪਾਸੇ, ਬਸ ਥੋੜੀ ਜਿਹੀ ਪ੍ਰੋਬਲਮ ਸੀ ਇੱਥੇ ਕੁ। ਚੱਲਦੇ ਕੰਮ ਦੇ ਵਿੱਚ ਰੁਕਾਵਟਾਂ ਆਉਂਦੀਆਂ ਹੀ ਰਹਿੰਦੀਆਂ। ਕੱਲ ਰਾਤ ਇਹ ਮਸ਼ੀਨ ਦੀ ਪਹਿਲਾਂ ਇਹਦੀ ਸੜ ਗਈ ਰਿਲੇ। ਆਹ ਦੇਖੋ, ਆਹ ਰਿਲੇ ਹੁੰਦੀ ਹੈ ਇਹਦੀ। ਏਸੀ ਬੰਦ ਹੋ ਗਿਆ ਤੇ ਲਾਈਟਾਂ ਬੰਦ ਹੋ ਗਈਆਂ ਸੀਗੀਆਂ ਹਨਾ। ਤੇ ਇਹ ਚਲੋ ਉਹਨਾਂ ਨੇ ਹਾਲੈਂਡ ਵਾਲਿਆਂ ਨੇ ਭੇਜਤੀ ਸੀਗੀ, ਇਹ ਮੈਂ ਫੜ ਲਿਆ ਫਿਲੌਰ ਤੋਂ ਜਾ ਕੇ। ਤੇ ਫੇਰ ਨਾ ਇੱਕ ਇਹਦੇ ਪਤਾ ਨਹੀਂ ਉਹਦੇ ਪੰਪ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਤੇ ਇਹਨੇ ਨਾ ਇੱਕ ਫਿਲਟਰ ਕੱਲ ਪਾੜਤਾ ਵਿਚਾਲੋਂ, ਤੇ ਡੀਜ਼ਲ ਫਿਲਟਰ ਹੁੰਦਾ ਨਾ ਜਿਹੜਾ ਇਹਦੇ ਲੱਗਿਆ, ਆਹ ਦੇਖੋ ਆਹ ਫਿਲਟਰ, ਇਹਨੇ ਇੱਕ ਫਿਲਟਰ ਕੱਲ ਪਾੜਤਾ ਵਿਚਾਲੋਂ ਤੇ ਇੱਕ ਪਾ ਇੱਕ ਦਿਨ ਅੱਗੇ ਪਾੜਿਆ ਸੀ। ਤੇ ਫਿਰ ਮੈਂ ਕੰਪਲੇਂਟ ਕਰੀ ਤਾਂ ਅੱਜ ਆ ਕੇ ਹਾਲੈਂਡ ਵਾਲੇ ਉਸ ਉਹ ਆਪਣੇ ਕਿਊਮਿੰਸ ਵਾਲੇ ਕਿਊਮਿੰਸ ਵਾਲੇ ਉਹ ਦੇਖ ਕੇ ਗਏ ਆ। ਤੇ ਕਰਕੇ ਦੇਖ ਕੇ ਵੀ ਇੱਕ ਨਾ ਉੱਤੇ ਜਿੱਥੇ ਪੰਪ ਲੱਗਿਆ ਆ ਉਹਦੇ ਉੱਤੇ ਇੱਕ ਨਿੱਕਾ ਜਿਹਾ ਉਹ ਆ ਬਾਲ ਜਿਹਾ ਵਾਂਗੂ ਹਨਾ, ਛੋਟਾ ਜਿਹਾ ਲੱਗਿਆ, ਉਹ ਕਹਿੰਦੇ ਉਹ ਖਰਾਬ ਹੋਇਆ ਹੋਇਆ ਵੀ ਉਹ ਨਵਾਂ ਪਾ ਦਾਂਗੇ। ਬਸ ਮੈਂ ਕਿਹਾ ਪਾ ਜਿਓ, ਹੁਣ ਉਹ ਕੱਲ੍ਹ ਨੂੰ ਪਾ ਕੇ ਜਾਣਗੇ ਹਨਾ। ਤੇ ਚਲੋ ਆਪਾਂ ਸਮਾਨ ਆ ਫਿਲਟਰ ਇੱਕ ਹੋਰ ਲੈ ਆਏ ਸੀਗੇ ਤੇ ਨਾਲ ਰਿਲੇ ਜੀ ਵੀ ਲੈ ਆਂਦੇ। ਤੇ ਇੰਨਾ ਕੁ ਮਾੜਾ ਮੋਟਾ, ਪਰ ਟਾਈਮ ਅੱਜ ਖਰਾਬ ਕਰਾ ਗਿਆ, ਦੋ ਢਾਈ ਦੋ ਘੰਟੇ ਲਵਾਤੇ ਉਹਨੇ ਪਤੰਦਰ ਨੇ। ਇੱਕ ਤਾਂ ਗਰਮੀ ਆ, ਉਹੀ ਖੜਾ ਕੇ ਰੱਖ ਲਈ ਮਸ਼ੀਨ ਤੇ ਲੱਗਿਆ ਰਿਹਾ ਚੈੱਕ ਕਰਨ, ਕਦੀ ਕੀ ਚੈੱਕ ਕਰਨ, ਕਦੀ ਕੀ ਚੈੱਕ ਕਰਨ। ਮੁੜ ਕੇ ਨੁਕਸਾ ਜਿੱਥੇ ਨਿਕਲਿਆ ਉਹ ਕੱਢ ਗਿਆ ਜੀ ਆਹ ਨੁਕਸਾ। ਮੈਂ ਕਿਹਾ ਚਲੋ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ, ਇੰਨਾ ਨੁਕਸ ਕੱਢ ਕੇ ਤੁਸੀਂ। ਤੇ ਇੱਦਾਂ ਹੋਇਆ ਕੰਮ ਕਾਰ, ਬਾਕੀ ਤਾਂ ਚਲੋ ਚੱਲੀ ਜਾਂਦਾ ਮਸ਼ੀਨ ਦਾ, ਹੌਲੀ ਹੌਲੀ ਵੱਢੀ ਜਾਂਦੇ ਹਾਂ। ਸਵੇਰੇ ਅੱਜ ਬਹੁਤ ਟਾਈਮ ਖਰਾਬ ਹੋ ਗਿਆ, ਪਹਿਲਾਂ ਗਿਆਰਾਂ ਵਜੇ ਆਏ ਆਏ ਖੇਤ 'ਚ।
ਤੋ ਤੁਸੀਂ ਤੁਸੀਂ ਐਂ ਕਰੋ, ਮੱਕੀ ਦਾ ਮੋਇਸਚਰ ਕੱਢਿਆ ਸੀਗਾ, ਤੀਹ ਵੀ ਆਉਂਦਾ ਵਿੱਚ ਕਿਸੇ, ਥੋੜਾ ਉੱਪਰ ਥੱਲੇ ਵੀ ਆਉਂਦਾ। ਤੇ ਬਹੁਤ ਵਧੀਆ ਯਾਰ ਐਤਕੀ। ਮੈਂ ਐਵੇਂ ਕਹੀ ਕਹੀ ਜਾਵਾਂ ਵੀਰੇ, ਅੱਗੇ ਮੈਂ ਵੀ ਗਿੱਲੀ ਵੱਢਦਾ ਹੁੰਦਾ ਸੀਗਾ ਨਾ, ਤੇ ਬਟ ਐਤਕੀ ਮੈਂ ਪਹਿਲਾਂ ਹੀ ਰੱਖਿਆ ਹੋਇਆ ਸੀਗਾ ਕਿ ਸੁੱਕੀ ਮੱਕੀ ਵੱਢਣੀ ਆ ਬਿਲਕੁਲ। ਤੇ ਇਹ ਬਹੁਤ ਪੂਰਾ ਵਧੀਆ ਬੱਤ ਆ ਮੱਕੀ ਦਾ, ਐਨ ਦਾਣਾ ਕੜਕ ਕੜਕ ਬੋਲਦਾ। ਤੇ ਨੰਬਰ ਦੋ ਤੇ ਵੀ ਉੱਥੇ ਮੰਡੀ 'ਚ ਲਾਉਣ ਤੇ ਵੀ ਨਜ਼ਾਰਾ ਵਾ ਹਨਾ, ਵੀ ਜੇ ਨਹੀਂ ਵੀ ਸੁੱਕਦੀ ਇੱਕ ਦਿਨ ਕੋਈ ਪ੍ਰੋਬਲਮ ਨਹੀਂ, ਤੇ ਕੋਈ ਵੀ ਦਿੱਕਤ ਨਹੀਂ ਹੈਗੀ ਵੀ ਮੱਕੀ ਇੰਨੀ ਸੁੱਕੀ ਆ। ਮਸ਼ੀਨ ਨੂੰ ਕੋਈ ਔਖਾ ਨਹੀਂ ਹੈਗਾ ਹਨਾ, ਮਸ਼ੀਨ ਪੂਰੀ ਵਧੀਆ ਉਹ ਕਰਦੀ ਆ, ਤੇ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਮਸ਼ੀਨ ਨੂੰ ਵੱਢਣ ਦੇ ਵਿੱਚ। ਤੇ ਬਹੁਤ ਵਧੀਆ ਵਾਢੀ ਹੋ ਰਹੀ ਆ। ਤੇ ਬਸ ਇਹੀ ਗੱਲੋਂ ਆ ਗਈ ਯਾਰ ਵੀ ਬਸ ਠੀਕ ਆ, ਵਧੀਆ ਚੱਲੀ ਜਾਂਦਾ, ਤਾਂ ਕਰਕੇ ਹੈਗਾ ਕਿ ਸੁੱਕੀ ਵੱਢਣੇ ਆ ਮੱਕੀ ਬਸ। ਉਹ ਉਹਦੇ ਆਪਣੇ ਉੱਥੇ ਆ ਵੀਹ ਕਿੱਲੇ, ਉਹ ਦੀਂਦੀ ਆ ਗੁਰਦੁਆਰਾ ਸਾਹਿਬ ਕੋਲੇ, ਇਹ ਉਹ ਉੱਥੇ ਉਹ ਵੱਢਾਂਗੇ ਕੱਲ੍ਹ ਨੂੰ, ਉੱਥੇ ਕੱਲ੍ਹ ਨੂੰ ਲਾਵਾਂਗੇ। ਉਹ ਤਾਂ ਪੂਰੇ ਸੁੱਕੇ ਆ, ਉਹ ਇਹ ਤੋਂ ਪਹਿਲਾਂ ਸੀ ਸਮਾਂ ਤੇ। ਤੇ ਮੈਂ ਕਿਹਾ ਚਲੋ ਇਹ ਵੱਢ ਕੇ ਇਹ ਮੋਟਰਾਂ ਨੂੰ ਕਰੀਏ ਚਾਲੂ, ਬਸ ਕੱਲ੍ਹ ਨੂੰ ਪਾ ਦੇਣੀ ਆ ਇੱਥੇ ਵੱਟਾਂ। ਆਪਾਂ ਕਿਹੜਾ ਕੁਝ ਹੋਰ ਕਰਨਾ, ਖਾਲਾਂ ਵਾਲੀ ਜਗ੍ਹਾ ਵਾਹ ਕੇ ਖਾਲਾਂ ਵਾਲੀ ਜਗ੍ਹਾ ਵੱਟ ਪਾ ਦੇਣੀ ਆ ਬਸ। ਆਪਾਂ ਆਪਣੇ ਖਾਲ ਪਾਈ ਉੱਥੇ ਹੋਏ ਆ, ਕੱਲ੍ਹ ਨੂੰ ਵੱਟਾਂ ਪਾਉਂਦੇ ਆ, ਵੱਟਾਂ ਪਾ ਕੇ ਚਲੋ ਦੇਖਦੇ ਆ। ਝੋਨੇ ਵਾਲੀ ਮਸ਼ੀਨ ਦੀ ਵੀਰੇ ਲਵਾਈ ਬਹੁਤ ਸੋਹਣੀ ਆ, ਬਹੁਤ ਵਧੀਆ ਕਰਦੀ ਆ ਲਵਾਈ। ਅੱਜ ਉਹਨੇ ਬੀਜਿਆ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਅੱਜ ਅੱਜ ਦਸ ਗਿਆਰਾਂ ਕਿੱਲੇ ਕੱਢਤੇ ਵੀਰੇ ਉਹਨੇ ਇੱਕ ਦਿਨ ਦੇ ਵਿੱਚ, ਦਸ ਤੋਂ ਗਿਆਰਾਂ ਕਿੱਲੇ ਨਿਕਲ ਗਏ ਦੇਖ ਲਓ। ਨਾਲੇ ਅੱਜ ਸਵੇਰੇ ਥੋੜਾ ਲੇਟ ਲੱਗੇ ਸੀ, ਨਹੀਂ ਤਾਂ ਬਹੁਤ ਪੂਰਾ ਇੱਕ ਜਗ੍ਹਾ ਬੀਜਣੇ ਉਹ। ਨਾਲੇ ਅੱਜ ਬੀਜੇ ਦੇਖੋ ਉਹਨੇ ਤਰਨੇ ਹੈਗੇ ਇੱਕ, ਦੋ, ਤਿੰਨ, ਤਿੰਨ ਚਾਰ ਜਗ੍ਹਾ ਬਿਜਾਈ ਕਰੀ ਆ, ਨਹੀਂ ਤਾਂ ਬਹੁਤ ਬੀਜ ਸਕਦੇ ਸੀ ਜੇ ਬੀਜਣਾ ਹੁੰਦਾ। ਜੇ ਜਾਣੀ ਕਿ ਮੈਂ ਕਹਿੰਦਾ ਇੱਕ ਜਗ੍ਹਾ ਹੁਣ ਤਾਂ ਪੰਦਰਾਂ ਕਿੱਲੇ ਕੱਢ ਦੇਣਗੇ ਯਾਰ ਆਰਾਮ ਨਾਲ, ਜੇ ਇੱਕ ਜਗ੍ਹਾ ਹੋਵੇ ਕੰਮ ਤੇ ਕੋਈ ਦਿੱਕਤ ਹੀ ਨਹੀਂ ਹੈਗੀ। ਤੇ ਬਹੁਤ ਵਧੀਆ ਕੰਮ ਚੱਲਦਾ। ਗਿਆਰਾਂ ਬਾਰਾਂ ਕਿੱਲੇ ਦੇ ਨੇੜੇ ਆਰਾਮ ਨਾਲ ਨਿਕਲ ਗਏ ਅੱਜ ਉਹਦੇ ਵਿੱਚ।
ਟਰੈਕਟਰ ਸਾਰੇ ਹੀ ਬੁੱਕ ਹੋ ਗਏ, ਕੋਈ ਰੋਟਾਵੇਟਰ ਨਾਲ ਕੱਦੂ ਕਰਦਾ, ਕੋਈ ਟਰਾਲੀਆਂ 'ਚ ਪਾ ਕੇ ਖੜਾ, ਕੋਈ ਕਿਤੇ ਗਿਆ ਹੋਇਆ, ਕਿਉਂਕਿ ਦੋ ਟਰੈਕਟਰ ਤਾਂ ਝੋਨਾ ਲਾਉਣ ਵਾਲੀ ਮਸ਼ੀਨ ਨੂੰ ਨਿਕਲ ਜਾਂਦੇ ਆ ਵੀਰੇ। ਇੱਕ 'ਚ ਮਸ਼ੀਨ ਜਾਂਦੀ ਆ, ਇੱਕ ਟਰਾਲੀ ਜਿਹੜੀ ਪਨੀਰੀ ਕੋਲੇ ਕਰਦੀ ਆ ਹਨਾ। ਦੋ ਤੋਂ ਤਿੰਨ ਟਰੈਕਟਰ ਇੱਧਰ ਆ ਜਾਂਦੇ ਆ ਮੱਕੀ ਵਾਢੀ ਦੇ ਕੋਲੇ, ਤੇ ਫਿਰ ਇੱਕ ਟਰੈਕਟਰ ਅੱਜ ਮੂੰਗੀ ਦੇ ਕੋਲੇ ਸੀਗਾ। ਦੋ ਤਿੰਨ ਟਰੈਕਟਰ ਕੱਦੂ ਕਰਨ ਲੱਗੇ ਹੋਏ ਆ। ਐਤਕੀ ਆ ਜਦੋਂ ਨਾ ਕਟਰ ਨੂੰ ਖੜਾਉਣਾ, ਸਾਰੇ ਨੂੰ ਇਹਨੂੰ ਰੰਗ ਰੁੰਗ ਕਰਕੇ ਖੜਾਵਾਂਗੇ ਪੂਰਾ ਵਧੀਆ। ਸੌ ਕੁਆਂਟਲ ਮੱਕੀ ਇੱਧਰੋਂ ਹੋਣੀ ਚਾਹੀਦੀ ਆ ਆਪਾਂ ਨੂੰ, ਸੌ ਕੁਆਂਟਲ। ਜੇ ਸੌ ਕੁਆਂਟਲ ਹੋ ਗਈ ਤਾਂ ਝਾੜ ਪੂਰਾ ਵਧੀਆ ਆਊ। ਇਹ ਵੀ ਇਕਾਨਵੇਂ ਜ਼ੀਰੋ ਅੱਠ ਹੀ ਆ ਵੀਰੇ। ਇਕਾਨਵੇਂ ਜ਼ੀਰੋ ਅੱਠ ਦਾ ਯਾਰ ਰਾਣੀ ਮੱਕੀ ਆ, ਸਿੱਧੀ ਦੱਸਾਂ। ਜਿਵੇਂ ਸਾਰੇ ਕਹਿੰਦੇ ਹੁੰਦੇ ਸੀ ਨਾ ਵੀ ਪੂਛਾ ਝੋਨਾ ਫਲਾਨਾ ਧਮਕਾ, ਇਹ ਪੂਛੇ ਝੋਨੇ ਵਾਲਾ ਹੀ ਕੰਮ ਆ ਇਕਾਨਵੇਂ ਜ਼ੀਰੋ ਅੱਠ ਵਾਲੀ ਮੱਕੀ ਦਾ, ਠੀਕ ਨੀ। ਆਪਾਂ ਨੂੰ ਇਸੇ ਕਰਕੇ ਆਪਾਂ ਨੂੰ ਉਹੀ ਚੀਜ਼ਾਂ ਤੇ ਵਿਸ਼ਵਾਸ ਆ ਜਿਹੜੀਆਂ ਆਪਾਂ ਵਰਤਦੇ ਆ। ਨਵਿਆਂ ਵੱਲ ਨੂੰ ਆਪਾਂ ਤਾਂ ਹੀ ਨਹੀਂ ਭੱਜਦੇ ਕਦੇ ਵੀ, ਵੀ ਜਿਹੜੀ ਚੀਜ਼ ਆਪਾਂ ਵਰਤੀ ਆ ਉਹਤੇ ਹੀ ਭੱਜੋ, ਠੀਕ ਆ। ਮੈਂ ਹਰੇਕ ਪਿਛਲੇ ਸਾਲ ਵੀ ਇਹੀ ਗੱਲ ਕਿਹਾ ਸੀ, ਮੈਂ ਕਿਹਾ ਇਕਾਨਵੇਂ ਜ਼ੀਰੋ ਅੱਠ ਗਰਮੀ ਝੱਲਦੀ ਆ, ਉਹਦਾ ਆਪਾਂ ਹਾਲਾਤ ਦੇਖੇ ਹੋਏ ਆ ਗਰਮੀ ਵਾਲੇ ਵੀ, ਹੋਰ ਬੀਆਂ ਦੇ ਆਪਾਂ ਹਾਲਾਤ ਨਹੀਂ ਦੇਖੇ ਵੀ ਉਹ ਗਰਮੀ ਝੱਲਣਗੇ ਜਾਂ ਨਹੀਂ ਝੱਲਣਗੇ। ਤੇ ਸਾਰੇ ਕਹਿਣ ਨਹੀਂ ਨਹੀਂ ਝੱਲਣਗੇ, ਮੈਂ ਕਿਹਾ ਤੁਸੀਂ ਦੇਖਿਓ, ਦੇਖ ਲਓ ਐਤਕੀ ਗਰਮੀ ਪਈ ਆ ਤੇ ਐਤਕੀ ਮਾਰ ਪਾ ਗਈਆਂ। ਮੈਂ ਨਹੀਂ, ਹੋਰ ਵੀਰਾਂ ਦੇ ਵਧੀਆ ਨਿਕਲੇ ਹੋਣਗੀਆਂ ਮੈਨੂੰ ਨਹੀਂ ਪਤਾ, ਪਰ ਮੇਰੇ ਜ਼ਰੂਰ ਉਹ ਘੱਟ ਨਿਕਲੀਆਂ। ਮੇਰੇ ਤਾਂ ਚਾਲੀ ਇਕਤਾਲੀ ਚਾਲੀ ਇਕਤਾਲੀ ਦੀ ਐਵਰੇਜ ਆਈ ਸੀ ਉਹਦੀ, ਆਪਣੀ ਗਿੱਲੀ ਦੀ ਇਕਤਾਲੀ ਆਈ, ਕਿਤੋਂ ਬਿਆਲੀ ਆਈ, ਪਰ ਹਾਂ ਗਿੱਲੀ ਇੰਨੀ ਨਹੀਂ ਸੀ, ਬਹੁਤ ਬੱਤ ਸਿਰ ਦੀ ਮੱਕੀ ਸੀ, ਕਿਤੋਂ ਪੱਚੀ ਛੱਬੀ ਮੋਇਸਚਰ ਵੀ ਸੀਗਾ। ਹੁਣ ਜਿਹੜੀ ਕੱਲ੍ਹ ਵੱਢੀ ਆ ਉਹ ਤਾਂ ਸਾਰਾ ਪੱਚੀ ਮੋਇਸਚਰ ਹੀ ਸੀ, ਪੱਚੀ ਮੋਇਸਚਰ ਤੇ ਲਾਈ ਆ ਜਿਹੜੀ ਕੱਲ੍ਹ ਵੱਢੀ ਆ, ਠੀਕ ਨੀ। ਤੇ ਬਹੁਤ ਸੋਹਣਾ ਸੀਗਾ ਮੋਇਸਚਰ। ਹੁਣ ਚਲੋ ਇਹ ਵੱਢਦੇ ਆ ਮੱਕੀ, ਆਪਾਂ ਜਾਨੂੰ ਚੱਲ ਕੇ ਆਉਂਦੇ ਹਾਂ ਮੁੱਲਾਂਪੁਰ ਰਾਜੜ ਵਾਲਿਆਂ ਦੇ ਕੋਲੇ, ਕਿਉਂਕਿ ਆਪਾਂ ਉਹਨਾਂ ਕੋਲੇ ਛੱਡਿਆ ਟਰੈਕਟਰ, ਉਹ ਤੋਂ ਬੂਮ ਬਾਮ ਖੋਲਿਆ ਨਾ ਜਿਹੜਾ, ਉਹ ਤੇ ਰਿਓ ਵਾਲੀ ਕੁੱਪੀ ਫਿੱਟ ਕਰਾਉਣੀ ਆ ਆਪਾਂ, ਨਵੀਂ ਲਈ ਆ ਉਹਨਾਂ ਤੋਂ ਰਿਓ ਵਾਲੀ ਕੁੱਪੀ, ਆਪਣੇ ਕੋਲੇ ਅੱਗੇ ਉਹ ਦੂਜੀ ਸੀਗੀ ਇਹਦੇ ਤੇ, ਕਿਉਂਕਿ ਇੱਕ ਤਾਂ ਉਹ ਹਾਈ ਸਪੀਡ ਵਾਲੀ ਲਵਾਉਣੀ ਆ ਤੇ ਇੱਕ ਉਹਨਾਂ ਨੇ ਬਣਾਈ ਆ ਨਵੀਂ ਫਾਈਬਰ ਵਾਲੀ, ਤੇ ਉਹ ਲਵਾਉਣੀ। ਰਾਜੜ ਵਾਲੇ ਵੀਰ ਹੋਣੀ ਕਹਿੰਦੇ ਤੈਨੂੰ ਪੂਰੀ ਕੈਮ ਚੀਜ਼ ਬਣਾ ਕੇ ਦੇਣੀ ਆ। ਮੈਂ ਕਿਹਾ ਚਲੋ ਜੀ ਠੀਕ ਆ, ਬਣਾ ਕੇ ਦਿਓ ਕੈਮ ਚੀਜ਼। ਤੇ ਮੈਂ ਕਿਹਾ ਫਿਰ ਹਜੇ ਤਾਂ ਵੀਰਾਂ ਨੇ ਲੈਣੀਆਂ ਨੇ, ਵੀ ਫਿਰ ਵੀਰ ਵੀ ਤੁਹਾਤੋਂ ਲੈ ਲੈਣਗੇ ਜੇ ਵਧੀਆ ਬਣਾ ਕੇ ਦਊ। ਉਹਨਾਂ ਨੇ ਨਾ ਵੀਰੇ ਉਹਦੀ ਬਣਾ ਕੇ ਦੇਣੀ ਆ ਆਪਾਂ ਨੂੰ, ਜਿਹੜੀ ਉਹ ਹੁੰਦੀ ਆ, ਜਿਹੜੇ ਪਲਾਸਟਿਕ ਦੀ ਟੈਂਕੀ ਨਹੀਂ ਬਣੀ ਹੋਈ ਆਪਣੀ ਸਪਰੇਅ ਵਾਲੀ ਟੈਂਕੀ ਰੱਖੀ ਆ, ਉਹ ਫਾਈਬਰ ਦੇ ਵਿੱਚ ਆ ਗਈ। ਉਹ ਉਹਨਾਂ ਨੇ ਫਾਈਬਰ ਉਹ ਯਾਨੀ ਕਿ ਪਲਾਸਟਿਕ ਦੇ ਵਿੱਚ ਉਹ ਕੁੱਪੀ ਬਣਾਤੀ ਆ। ਇੱਕ ਤਾਂ ਉਹ ਗਲੂ ਨਹੀਂ ਹਨਾ, ਤੇ ਬਾਕੀ ਉਹਦਾ ਇੱਕ ਹਾਈ ਸਪੀਡ ਕਰਤਾ, ਤੇ ਹੋਰ ਉਹਨੂੰ ਇੱਕ ਉਹ ਲੀਵਰ ਆਪਾਂ ਨੂੰ ਅੱਗੇ ਟਰੈਕਟਰ ਤੇ ਕਰਕੇ ਲਵਾਉਣਾ ਪੈਣਾ ਵਾ, ਉਹ ਚੀਜ਼ ਲਵਾਉਣੀ ਸੀਗੀ। ਤੇ ਇੱਕ ਦੋ ਚੀਜ਼ਾਂ ਉਹਨੂੰ ਪੌੜੀ ਲਵਾਉਣੀ ਪੈਣੀ ਆ, ਸਟੈਂਡ ਰਿਓ ਪਾਉਣ ਨੂੰ ਹਨਾ। ਤੇ ਇਹੋ ਜਿਹੇ ਨਿੱਕੇ ਮੋਟੇ ਕੰਮ ਸੀਗੇ। ਮੈਂ ਕਿਹਾ ਯਾਰ ਸਾਨੂੰ ਤੁਸੀਂ ਫਿੱਟ ਕਰਕੇ ਦਵੋ ਜਲਦੀ ਤੋਂ ਜਲਦੀ, ਅਸੀਂ ਰਿਓ ਪਾਉਣ ਲੱਗਣਾ। ਅੱਜ ਆਪਾਂ ਬੂਮ ਬਾਮ ਤਾਂ ਖੋਲ ਕੇ ਰੱਖਤਾ ਸਾਰਾ ਕੁਝ। ਅੱਗੇ ਪਿਛਲੇ ਸਾਲ ਦਾ ਆਪਾਂ ਇਹਦਾ ਬੂਮ ਨਹੀਂ ਸੀ ਖੋਲਿਆ, ਕਿਉਂਕਿ ਇਹਦੇ ਟਾਇਰ ਦੂਰ ਹੁੰਦੇ ਸੀ ਬਾਹਲੇ, ਤੇ ਹੁਣ ਆਪਣੇ ਟਾਇਰ ਇਹਦੇ ਨੇੜੇ ਹੀ ਆ ਵੀ ਸੱਠ, ਜਿੱਥੇ ਦੂਜੇ ਦੇ ਆ ਉੱਥੇ ਹੀ ਆ ਸੇਮ ਟਾਇਰ ਹਨਾ, ਸੱਠ ਇੰਚ ਦੇ। ਤੇ ਉਹਦੇ ਚੱਕਰ 'ਚ ਆਪਾਂ ਫਿਰ ਕੈਂਸਲ ਕਰਤਾ। ਅੱਗੇ ਆਪਾਂ ਦੂਜੇ ਪੰਜਾਹ ਪੰਤਾਲੀ ਦੇ ਲਾਤੇ ਸੀ ਹਨਾ, ਤੇ ਉਹਦੇ ਨਾਲ ਰਿਓ ਪਾ ਲਿਆ ਸੀ, ਇਹਨੂੰ ਐਵੇਂ ਹੀ ਖੜਾਤਾ ਸੀ। ਤੇ ਹੁਣ ਫਿਰ ਆਪਾਂ ਐਂ ਕੀਤਾ ਵੀ ਯਾਰ ਇਹ ਤੋਂ ਕੀ ਵੀ ਬੂਮ ਖੋਲ ਦੋ, ਟਾਇਰ ਤਾਂ ਇਹਦੇ ਸਹੀ ਹੋਈ ਆ ਵੀ, ਬਸ ਫਿਰ ਇਹਦੇ ਨਾਲ ਰਿਓ ਪਈ ਜਾਊਗਾ। ਇਦਾਂ ਕਰ ਲਿਆ ਫਿਰ ਆਪਾਂ ਕੰਮ ਇਹਦਾ। ਹੁਣ ਦੇਖਦੇ ਹਾਂ ਜਿੱਦਾਂ ਵੀ ਹੋਊਗਾ, ਪਰਸੋਂ ਨੂੰ ਬਣ ਜਾਣੀ ਆ, ਫਿਰ ਤੁਹਾਨੂੰ ਦਿਖਾਉਣੇ ਆ ਆਪਾਂ ਨਵੀਂ ਬਣਾਈ। ਕੀ ਕਾਰਡ ਕੱਢਦੇ ਆ ਵੀਰੇ ਹੁਣੀ, ਤੇ ਨਵੀਂ ਆਈ ਦੀ ਦਿਖਾਵਾਂਗੇ ਵੀ ਕਿਹੋ ਜਿਹੀ ਬਣਾ ਕੇ ਦਿੱਤੇ ਆ, ਕੀ ਕੀ ਕਰਦੇ ਆ, ਕਿੰਨੇ ਰੁਪਈਆਂ ਦੀ ਦਿੱਤੀ ਆ ਤੇ ਆਪਾਂ ਨੂੰ। ਤੇ ਦੇਖੋ ਵੀਰੇ, ਜਿਵੇਂ ਹੁਣ ਮੇਰਾ ਉਹਨਾਂ ਨਾਲ ਲਿਹਾਜ਼ ਲਿਹਾਜ਼ ਵੀ ਕਹਿ ਲਓ ਕਿ ਜਿਵੇਂ ਮੈਂ ਉਹਨਾਂ ਨੂੰ ਕੰਮ ਦਵਾ ਦਿੰਦਾ ਹਨਾ, ਵੀ ਚਲੋ ਮੈਨੂੰ ਤੁਸੀਂ ਦੇਖ ਕੇ ਬਹੁਤ ਵੀਰਾਂ ਨੇ ਉਹ ਤੋਂ ਪੰਪ ਲਵਾਏ ਆ ਹਨਾ। ਚਲੋ ਮੈਂ ਮੇਰਾ ਉਹਨਾਂ ਨੇ ਵੀਰੇ ਪੰਜ ਚਾਰ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਚ ਮਾਣ ਧਾਨ ਦਾ ਕਰਨਾ ਹੀ ਹੁੰਦਾ ਹਨਾ, ਤੇ ਬੰਦਾ ਕਰ ਹੀ ਦਿੰਦਾ ਨਾ ਵੀ ਚਲੋ ਠੀਕ ਆ ਵੀ ਕੰਮ ਆਉਂਦਾ ਹਨਾ। ਤੇ ਬਸ ਉਹੀ ਆ ਕਿ ਜੋ ਵੀ ਹਾਂ ਆਪਣੇ ਵੀਰਾਂ ਨੇ ਲੈਣੀਆਂ ਹੋਈਆਂ ਕੁੱਪੀਆਂ, ਤੁਸੀਂ ਦੱਸ ਦਿਓ ਵੀ ਵਧੀਆ ਰੇਟ ਤੇ ਦੇਣਗੇ, ਕੋਈ ਐ ਨਹੀਂ ਹੈਗਾ ਕਿ ਸਮਾਨ ਪੂਰਾ ਵਧੀਆ ਲਾਉਂਦੇ ਆ, ਗੇਅਰ ਗੂਰ ਸਾਰਾ ਕੁਝ ਵਧੀਆ। ਉਹ ਥੱਲੇ ਵੀ ਸਟੀਲ ਦੀਆਂ ਪੱਤੀਆਂ ਪੁੱਤੀਆਂ ਹੀ ਲਾਈਆਂ ਸਾਰਾ ਕੁਝ, ਇਹਨਾਂ ਨੇ ਰਿਓ ਸਿੱਟਣਾ ਵਗਾ ਕੇ ਤੇ ਉਦਾਂ। ਬਸ ਦੂਜੀ ਕੰਬਾਈਨ ਵੀ ਆਉਣ ਵਾਲੀ ਆ, ਉਧਰ ਨਿਬੜ ਕੇ ਕੰਮ, ਉਹ ਚੱਲਦੀ ਸੀਗੀ ਦੂਸਰੇ ਪਿੰਡ, ਤੇ ਆਪਣੇ ਇੱਥੇ ਰਹਿ ਗਏ ਚਾਰ ਕਿੱਲੇ। ਤੇ ਮੈਂ ਹੁਣ ਬਾਈ ਨੂੰ ਕਹਾਂ ਯਾਰ ਤੂੰ ਵੀ ਆ ਜਾ ਉਰੇ, ਚਾਰ ਕਿੱਲੇ ਨਿਬੇੜ ਕੇ ਹੀ ਸਾਹ ਲਈਏ ਵੀ ਫੇਰ ਕੱਲ ਨੂੰ ਉਧਰਲੀ ਮੋਟਰ ਤੇ ਲਾ ਲਾਂਗੇ। ਤਾਂ ਹੁਣ ਉਹ ਵੀ ਬਾਈ ਆਉਂਦਾ।